ਡੱਲੇਵਾਲ ਸਾਹਿਬ ਮਰ ਜਾਣਗੇ, ਕੋਈ ਇਹਨੂੰ ਸ਼ਹਾਦਤ ਕਹੂ, ਕੋਈ ਖੁਦਕੁਸ਼ੀ ਕਹੂ। ਇਹਨਾਂ ਦੇ ਭੋਗ ਤੋਂ ਵੱਧ ਇਕੱਠ, ਦੀਪ ਸਿੱਧੂ ਦੇ ਭੋਗ ਤੋਂ ਇਕੱਠ ਨਹੀਂ ਹੋਇਆ, ਇਹਨਾਂ ਦੇ ਭੋਗ ਤੇ ਇਕੱਠ ਹੋਊ। ਕਾਕਾ ਕੋਟੜਾ ਪ੍ਰਧਾਨ ਬਣ ਜੂ, ਜਿਵੇਂ ਅੰਮ੍ਰਿਤਪਾਲ ਬਣ ਗਿਆ। ਇਹ ਚੋਂ ਨਿਕਲਣਾ ਕੀ ਆ? ਕੀ ਕਹਿੰਦਾ ਕਾਕਾ ਕੋਟੜਾ? ਕਹਿੰਦਾ ਸਾਡਾ ਮੋਰਚੇ ਦੀ ਕਰੋ ਹਮਾਇਤ, 10 ਟਰਾਲੀਆਂ ਤੁਸੀਂ ਲਾ ਲਓ। ਅੱਜ ਉਹ ਕਹਿੰਦਾ ਆਪਣੇ ਕਾਡਰ ਨੂੰ ਕਹੋ ਉਹ ਟਰਾਲੀਆਂ ਭਰ ਕੇ ਸਾਡੇ ਕੋਲ ਆਉਣ। ਇਹਨਾਂ ਨੂੰ ਇਹ ਨਹੀਂ ਪਤਾ ਵੀ ਤੁਹਾਡੇ ਨਾਲ ਇੱਕ ਵੀ ਬੰਦਾ ਸਹਿਮਤ ਨਹੀਂ। ਲੋਕਾਂ ਦਾ ਦੇਖੋ ਜਜ਼ਬਾਤ ਆ ਵੀ ਡੱਲੇਵਾਲ ਸਾਹਿਬ ਜਿਉਂਦੇ ਰਹਿਣੇ ਚਾਹੀਦੇ ਆ, ਪਰ ਇਹਨਾਂ ਦਾ ਸਾਰਿਆਂ ਦਾ ਮੰਤਵ ਇਹ ਆ ਵੀ ਡੱਲੇਵਾਲ ਸਾਹਿਬ ਦੇ ਜਿਉਂਦੇ ਰਹਿਣ ਖਾਤਰ ਜਿਹੜੀ ਭਾਵਨਾ, ਉਹਨੂੰ ਅਸੀਂ ਦੂਜੀਆਂ ਕਿਸਾਨ ਜਥੇਬੰਦੀਆਂ ਨੂੰ ਮਾਰਨ ਖਾਤਰ, ਉਹਨਾਂ ਦੇ ਕਾਡਰ ਨੂੰ ਆਪਦੇ ਨਾਲ ਜੋੜਨ ਖਾਤਰ ਵਰਤੀਏ।
ਜੀ ਜੀ
ਉਗਰਾਹਾਂ ਨੇ, ਚਲੋ ਉਗਰਾਹਾਂ ਤਾਂ ਪਹਿਲਾਂ ਵੀ ਦੋਗਲੇ ਸੀ ਨਾ, ਉਹਦੇ ਨਾਲ ਵੀ ਸੀ, ਉਹ Pandher ਨਾਲ ਵੀ ਸੀ। ਉਹਨਾਂ ਦਾ ਮੰਤਵ ਪਤਾ ਕੀ ਆ? ਮਤਲਬ ਤੁਸੀਂ ਸ਼ਿਕਾਰ ਨਾਲ ਵੀ ਰਹੋ, ਸ਼ਿਕਾਰੀ ਨਾਲ ਵੀ ਰਹੋ, ਤੇ ਐਂ ਲੱਗੇ ਵੀ ਅਸੀਂ ਸਭ ਤੋਂ ਵੱਧ ਸਿਆਣੇ ਤੇ ਵੱਡੇ ਆ। ਜਿਹੜਾ ਉਗਰਾਹਾਂ ਨਾ, ਉਹ ਵੀ ਬੜਾ ਕਲਿੱਤਰੀ ਆ। ਮੈਂ ਤੁਹਾਨੂੰ ਤਾਲਮੇਲ ਮਾ ਸੰਘਰਸ਼। ਉਗਰਾਹਾਂ ਦੀ ਸਿਆਸਤ ਬੜੀ ਖਤਰਨਾਕ ਸਿਆਸਤ ਆ। ਦਿੱਲੀ ਦੇ ਕਿਸਾਨ ਅੰਦੋਲਨ ਨੂੰ ਲੀਹੋਂ ਲਾਹੁਣ ਦਾ ਜਿਹੜਾ ਪੈਂਤੜਾ ਸੀ ਉਹ ਨਵੇਂ ਰੂਪ ਚ ਆ ਰਿਹਾ, ਉਹਦਾ ਮੰਤਵ ਉਹੀ ਆ, ਫਰਕ ਕੋਈ ਨਹੀਂ, ਫਰਕ ਨਹੀਂ ਕੋਈ। ਹੁਣ ਇਹ ਸਾਰੀਆਂ ਕਿਸਾਨ ਜਥੇਬੰਦੀਆਂ ਨੂੰ ਜ਼ੀਰੋ ਕਰਨ ਲਈ, ਉਹਨਾਂ ਦੇ ਕਾਡਰ ਨੂੰ ਆਪਣੇ ਨਾਲ ਜੋੜਨ ਲਈ, ਇਹ ਇਹਨਾਂ ਦੀ ਸਾਰੀ ਚਾਲ ਇਹ ਆ।
ਸਰ, ਲੋਕਾਂ ਦਾ ਵੀ ਇੱਕ ਦਬਾਅ ਸੀ ਕਿ ਸਾਰੇ ਇੱਕ ਹੋਵੋ, ਇੱਕ ਮੰਚ ਤੇ ਲੜੋ, ਤਾਂ ਕੀ ਲੱਗਦਾ ਫਿਰ ਇਹ ਲੋਕਾਂ ਦੇ ਵਿੱਚ ਗਲਤ ਮੈਸੇਜ ਜਾਵੇਗਾ?
ਨਹੀਂ, ਲੋਕਾਂ ਦੀ ਏਕਤਾ ਡੱਲੇਵਾਲ ਤਾਂ ਚਾਹੁੰਦਾ ਨਹੀਂ ਕਦੇ ਨਾ Pandher ਚਾਹੁੰਦਾ, ਨਾ ਕਾਕਾ ਕੋਟੜਾ ਚਾਹੁੰਦਾ।
ਜੀ,
ਇਹ ਸੰਘਰਸ਼ ਦਾ ਰੂਪ ਏ ਸਿੱਖ ਫਲਸਫੇ ਦਾ ਵਿਰੋਧੀ ਆ, ਜਿਹਨੂੰ ਸਾਰੀਆਂ ਕਿਸਾਨ ਜਥੇਬੰਦੀਆਂ ਨੇ ਰੱਦ ਕੀਤਾ, ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਰੱਦ ਕੀਤਾ। ਇਹ ਤਾਂ ਬਲੈਕਮੇਲਿੰਗ ਕਰ ਰਹੇ ਨੇ ਨਾ ਜੀ।
ਤਾਂ ਲੱਗਾ ਇਹ ਬਲੈਕਮੇਲਿੰਗ ਹੋ ਕਿਹਨੂੰ ਰਹੀ ਹੈ? ਮਤਲਬ ਸਰਕਾਰ ਨੂੰ ਬਲੈਕਮੇਲਿੰਗ ਹੋ ਰਹੀ ਹੈ ਜਾਂ ਐਸਕੇਐਮ ਨੂੰ ਬਲੈਕਮੇਲਿੰਗ ਹੋ ਰਹੀ ਹੈ?
ਐਸਕੇਐਮ ਨੂੰ ਸਰਕਾਰ ਤੇ ਕੋਈ ਅਸਰ ਨਹੀਂ ਇਹਦਾ। ਡੱਲੇਵਾਲ ਸਾਹਿਬ ਨੇ ਮਰਨ ਵਰਤ ਰੱਖ ਲਿਆ, ਇਹਦਾ ਮਤਲਬ ਡੱਲੇਵਾਲ ਸਾਹਿਬ ਦੀ ਲੋਕ ਸ਼ਕਤੀ ਤੋਂ ਭਰੋਸਾ ਖਤਮ ਹੋ ਗਿਆ, ਸਿੱਖ ਸਿਧਾਂਤਾਂ ਤੋਂ ਭਰੋਸਾ ਖਤਮ ਹੋ ਗਿਆ, ਲੋਕ ਸ਼ਕਤੀ ਨਾਲ ਜਿੱਤ ਹਾਸਲ ਕਰਨ ਦਾ ਭਰੋਸਾ ਖਤਮ ਹੋ ਗਿਆ।
ਜੀ
ਪਹਿਲਾਂ ਉਹ ਕਿਸਾਨ ਅੰਦੋਲਨ ਨੂੰ ਅਗਵਾ ਕਰਨਾ ਚਾਹੁੰਦੇ ਸੀ, ਹੁਣ ਸਾਰੀਆਂ ਕਿਸਾਨ ਜਥੇਬੰਦੀਆਂ ਤੇ ਉਹਨਾਂ ਦੇ ਕਾਡਰ ਨੂੰ ਅਗਵਾ ਕਰਨਾ ਚਾਹੁੰਦੇ ਨੇ। ਇਹਨਾਂ ਦੀ ਹਾਲਤ ਇਹ ਹੈ, ਜਿਹੜੇ ਬੰਦੇ ਸਾਉਣ ਦੇ ਮਹੀਨੇ ਅੰਨੇ ਹੋ ਜਾਂਦੇ ਨੇ ਨਾ, ਇਹਨਾਂ ਨੂੰ ਹਰਾ ਹਰਾ ਦਿੰਦਾ।
ਜੀ
ਇਹਨਾਂ ਨੂੰ ਕਿਸਾਨ ਦਿੱਲੀ ਦੇ ਅੰਦੋਲਨ ਵੇਲੇ ਵੀ ਹਰਾ ਹਰਾ ਦਿੰਦਾ ਸੀ, ਸੰਗਤਾਂ ਕੀ ਚਾਹੁੰਦੀਆਂ ਨੇ, ਆਹ ਕੀ ਚਾਹੁੰਦੀਆਂ ਨੇ। ਇਸੇ ਕਰਕੇ ਸੀ ਨਾ ਤੇ Pandher ਤੇ ਫੂਲ ਆ ਲਾਲ ਕਿਲੇ ਨੂੰ ਤੁਰ ਪਏ ਸੀ ਲੰਘ ਕੇ।
ਇਹਨਾਂ ਨੇ ਅੰਦੋਲਨ ਵੀ ਗਲਤ ਜਾਇਜ਼ੇ ਤੇ ਧਾਰ ਕੀਤਾ ਜੋ ਇਹਨਾਂ ਨੂੰ ਸਪੋਰਟ ਮਿਲ ਰਹੀ ਆ, ਉਹਦੇ ਲਈ ਵੀ ਇਹ ਗਲਤ ਜਾਇਜ਼ਾ ਲੈ ਰਹੇ ਆ।
ਜੀ।
ਉਹ ਜਿਹੜਾ ਕਲਿੱਤਰੀ ਆ ਨਾ ਆਪਣਾ ਸੁਰਜੀਤ ਫੂਲ, ਉਹ ਕਹਿੰਦਾ ਜੀ ਗੱਲੇ ਸਾਬਤ ਹੋ ਗਈ, ਸਾਰਾ ਪੰਜਾਬ ਸਾਡੇ ਨਾਲ ਆ, ਸਾਰਾ ਮੁਲਕ ਸਾਡੇ ਨਾਲ ਆ।
ਹੂੰ।
ਕਿਸਾਨ ਮੋਰਚੇ ਵਾਲੇ ਵੀ ਇਹੀ ਕਹਿੰਦਾ ਸੀ ਉਹ।
ਸਾਡੇ ਨਾਲ ਮਾਲਵਿੰਦਰ ਸਿੰਘ ਮਾਲੀ ਜੁੜ ਚੁੱਕੇ ਨੇ, ਗੱਲਬਾਤ ਕਰਦੇ ਹਾਂ। ਮਾਲੀ ਸਾਹਿਬ, ਤੁਸੀਂ ਦੇਖਿਆ ਹੀ ਹੋਣਾ ਕਿ ਕੱਲ ਸੰਯੁਕਤ ਕਿਸਾਨ ਮੋਰਚੇ ਦੀ ਕਮੇਟੀ ਗਈ ਡੱਲੇਵਾਲ ਸਾਹਿਬ ਕੋਲੇ Khanauri ਬਾਰਡਰ ਤੇ, ਉਹਨਾਂ ਦੇ ਨਾਲ ਗੱਲਬਾਤ ਕੀਤੀ, ਹਾਲ ਚਾਲ ਪੁੱਛਿਆ।
ਜੀ
ਉਸ ਤੋਂ ਬਾਅਦ ਇੱਕ ਸਾਂਝੀ ਪ੍ਰੈਸ ਕਾਨਫਰੰਸ ਹੁੰਦੀ ਹੈ ਜਿਸ 'ਚ ਕਾਕਾ ਕੋਟੜਾ ਵੀ ਬਹਿੰਦੇ ਨੇ ਤੇ ਐਸਕੇਐਮ ਦੇ ਆਗੂ ਵੀ ਬਹਿੰਦੇ ਨੇ। ਉਸ ਤੇ ਇੱਕ ਫੈਸਲਾ ਹੁੰਦਾ ਕਿ 15 ਤਰੀਕ ਨੂੰ ਮੀਟਿੰਗ ਰੱਖੀ ਗਈ ਹੈ ਪਟਿਆਲੇ, ਪਰ ਉਸ ਤੋਂ ਬਾਅਦ ਫਿਰ ਇੱਕ ਪ੍ਰੈਸ ਕਾਨਫਰੰਸ ਹੁੰਦੀ ਹੈ ਐਸਕੇਐਮ ਨਾਨ ਪੋਲੀਟੀਕਲ ਵੱਲੋਂ ਕਿ ਹੁਣ ਮੀਟਿੰਗਾਂ ਦਾ ਸਮਾਂ ਨਹੀਂ ਹੈ, ਡੱਲੇਵਾਲ ਦੀ ਸਿਹਤ ਇਜਾਜ਼ਤ ਨਹੀਂ ਦਿੰਦੀ, ਬਸ ਉਹ ਸਹਿਯੋਗ ਕਰਨ।
ਜੀ।
ਇਹ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ ਜੀ?
ਅਸਲ 'ਚ ਗੱਲ ਪਤਾ ਕੀ ਹੈ ਜੀ, ਦੇਖੋ ਦਿੱਲੀ ਦੇ ਕਿਸਾਨ ਅੰਦੋਲਨ ਨੂੰ ਨਾ ਸਾਨੂੰ ਇੱਕ ਵਾਰ ਮੁੜ ਕੇ ਚਿਤਰਨਾ ਚਾਹੀਦਾ।
ਜੀ।
ਉਸ ਦੌਰਾਨ ਹੋਇਆ ਕੀ ਸੀ? ਉਸ ਸਮੇਂ ਦੌਰਾਨ ਵੀ ਕਿਸਾਨ ਅੰਦੋਲਨ ਨੂੰ ਅਗਵਾ ਕਰਨ ਦੀਆਂ ਕੋਸ਼ਿਸ਼ਾਂ ਹੋਈਆਂ ਸੀ।
ਜੀ।
ਉਹਦਾ ਸਿਪਾਹ ਸਲਾਰ ਸੀ ਦੀਪ ਸਿੱਧੂ, ਅਜਮੇਰ ਸਿੰਘ,
ਜੀ।
ਤੇ ਆਪਣਾ ਕਲਿੱਤਰੀ ਆਗੂ ਆ ਜਿਹੜਾ, ਕੀ ਆ ਉਹਦਾ ਨਾਂ, ਸੰਘਰਸ਼ ਸਮਿਤੀ ਵਾਲਾ,
Pandher ਜੀ।
ਹਾਂ, ਪੰਨੂ ਪੰਧੇਰ ਬਾਈ ਜੀ, ਇਹ ਕਦੇ ਮੋਰਚੇ ਦਾ ਹਿੱਸਾ ਨਹੀਂ ਰਹੇ ਸੀ।
ਠੀਕ ਹੈ ਜੀ।
ਤੇ ਉਹ ਮੋਰਚੇ ਨੂੰ ਅਗਵਾ ਕਰਨ ਦੇ ਵਿੱਚ ਸੁਰਜੀਤ ਫੂਲ ਵੀ ਸ਼ਾਮਲ ਸੀ।
ਜੀ।
ਇਹ ਲੜਾਈ ਦੇ ਵਿੱਚ ਡੱਲੇਵਾਲ ਮਤਲਬ ਵਿਚੋਲੇ ਦਾ ਰੋਲ ਨਿਭਾ ਰਿਹਾ ਸੀ, ਕੋਈ ਨਹੀਂ ਜੀ ਨੌਜਵਾਨ ਨੇ ਜੀ, ਐਂ ਕਰੋ ਜੀ, ਐਂ ਕਰੋ। ਉਦੋਂ ਸਵਾਲ ਸੀ ਕਿਸਾਨ ਅੰਦੋਲਨ ਨੂੰ ਅਗਵਾ ਕਰਨ ਦਾ,
ਜੀ।
ਉਹ ਫੇਲ ਹੋ ਗਿਆ।
ਜੀ।
ਹੁਣ ਕੀ ਆ, ਅੱਜ ਦੀ ਹਾਲਤ ਕੀ ਆ, ਹਰ ਇੱਕ ਜਥੇਬੰਦੀ ਨੂੰ ਅੰਦੋਲਨ ਕਰਨ ਦਾ ਹੱਕ ਆ,
ਜੀ।
ਉਹਦੀ ਆਪਣੀ ਸਮਝ ਆ, ਉਹਦਾ ਜਾਇਜ਼ਾ। ਇਹ ਜਿਹੜਾ Pandher ਆ ਤੇ ਡੱਲੇਵਾਲ,
ਜੀ।
ਇਹਨਾਂ ਨੇ ਇੱਕ ਮੋਰਚਾ ਲਾਇਆ ਆਪਦੇ ਜਾਇਜ਼ੇ ਅਨੁਸਾਰ। ਜਦੋਂ ਉਹ ਜਾਇਜ਼ਾ ਗਲਤ ਸੀ,
ਜੀ।
ਚੋਣਾਂ ਦਾ ਐਲਾਨ ਹੋ ਗਿਆ ਸੀ, ਇਹ ਹੋ ਗਿਆ ਸੀ, ਤੇ ਇਹਨਾਂ ਨੇ ਤੇ ਕੇਂਦਰ ਸਰਕਾਰ ਸਰਗਰਮ ਹੋ ਗਈ ਵੀ ਆਪਾਂ ਇਹ ਸਾਬਤ ਕਰੀਏ ਪੰਜਾਬ ਦਾ ਮੋਰਚਾ। ਚਾਰ ਮੀਟਿੰਗਾਂ ਹੋਈਆਂ, ਇਹ ਮੰਨ ਵੀ ਗਏ ਸੀ, ਇਹਨਾਂ ਦੀ ਜਲੂਸ ਨਿਕਲ ਗਿਆ, ਫਿਰ ਉੱਥੋਂ ਮੁੱਕਰ ਗਏ ਵੀ ਤੁਸੀਂ ਤਾਂ ਕੰਟਰੈਕਟ ਖੇਤੀ ਨੂੰ ਉਹ ਸਹਿਮਤ ਕਰਿਆ।
ਜੀ। ਜੀ।
ਸੋ ਹੁਣ ਜਿਹੜਾ Khanauri ਮੋਰਚਾ ਤੇ ਸ਼ੰਭੂ ਮੋਰਚਾ ਉਦੋਂ ਇਹ ਕਿਸਾਨ ਅੰਦੋਲਨ ਨੂੰ ਅਗਵਾ ਕਰਨ ਦੀ ਸਾਜ਼ਿਸ਼ ਦੀ ਕੋਸ਼ਿਸ਼ ਕਰ ਰਹੇ ਸੀ, ਹੱਕਾ ਕੋਸ਼ਿਸ਼ ਕਰਨ ਦਾ ਵੀ ਮੇਰੇ ਰਾਹ ਤੇ ਆਓ।
ਜੀ,
ਲਾਲ ਕਿਲੇ 'ਚ ਹੋਇਆ ਜੋ ਕੀ ਹੋਇਆ ਤੁਹਾਨੂੰ ਪਤਾ
ਜੀ।
ਹੁਣ ਕੀ ਹੋਇਆ? ਹੁਣ ਦੇਖੋ, ਇਹਨਾਂ ਨੇ ਇੱਕ ਗੱਲ ਸਿਰੇ ਪਹੁੰਚਾਤੀ, ਡੱਲੇਵਾਲ ਸਾਹਿਬ ਨੇ ਮਰਨ ਵਰਤ ਰੱਖ ਲਿਆ
ਜੀ।
ਇਹਦਾ ਮਤਲਬ ਡੱਲੇਵਾਲ ਸਾਹਿਬ ਦੀ ਲੋਕ ਸ਼ਕਤੀ ਤੋਂ ਭਰੋਸਾ ਖਤਮ ਹੋ ਗਿਆ, ਸਿੱਖ ਸਿਧਾਂਤਾਂ ਤੋਂ ਭਰੋਸਾ ਖਤਮ ਹੋ ਗਿਆ ਲੋਕ ਸ਼ਕਤੀ ਨਾਲ ਜਿੱਤ ਹਾਸਲ ਕਰਨ ਦਾ ਭਰੋਸਾ ਖਤਮ ਹੋ ਗਿਆ।
ਜੀ,
ਉਹ ਇਸ ਰਾਹ ਤੁਰ ਪਏ ਵੀ ਮੈਂ ਮਰਨਾ ਤੇ ਮੇਰੇ ਮਰਨ ਦੀ ਗਾਹ ਲੜੀ ਚੱਲੂ
ਜੀ ਜੀ।
ਓਕੇ, ਉਹਨਾਂ ਦੀ ਹੱਕ ਆ, ਇਹਨੂੰ ਕਿਸੇ ਨੇ ਪ੍ਰਵਾਨ ਨਹੀਂ ਕੀਤਾ
ਜੀ,
ਨਾ ਅਕਾਲ ਤਖਤ ਨੇ ਪ੍ਰਵਾਨ ਕੀਤਾ, ਨਾ ਕਿਸੇ ਕਿਸਾਨ ਜਥੇਬੰਦੀ ਨੇ ਪ੍ਰਵਾਨ ਕੀਤਾ। ਪਰ ਲੋਕਾਂ 'ਚ ਜਾਂ ਜਥੇਬੰਦੀਆਂ 'ਚ ਇੱਕ ਹਮਦਰਦੀ ਦੀ ਲਹਿਰ ਆ ਵੀ ਯਾਰ ਐਡਾ ਕਿਸਾਨ ਲੀਡਰ ਆ, ਠੀਕ ਆ, ਮਤਭੇਦ ਨੇ ਤੇ ਉਹਦੀ ਜਾਨ ਬਚਾਉਣ ਲਈ ਯਤਨ ਕਰਨਾ ਚਾਹੀਦਾ
ਜੀ।
ਇਸ ਕਰਕੇ ਦੇਖੋ 9 ਤਰੀਕ ਨੂੰ ਮੋਗੇ ਕਿੱਡੀ ਵੱਡੀ ਇਤਿਹਾਸਕ ਰੈਲੀ ਹੋਈ
ਜੀ।
ਇਹ ਇਹਨਾਂ ਦਾ ਸਾਰੀ ਦੇਖੋ, ਪਹਿਲਾਂ ਉਹ ਕਿਸਾਨ ਅੰਦੋਲਨ ਨੂੰ ਅਗਵਾ ਕਰਨਾ ਚਾਹੁੰਦੇ ਸੀ, ਹੁਣ ਸਾਰੀਆਂ ਕਿਸਾਨ ਜਥੇਬੰਦੀਆਂ ਤੇ ਉਹਨਾਂ ਦੇ ਕਾਡਰ ਨੂੰ ਅਗਵਾ ਕਰਨਾ ਚਾਹੁੰਦੇ ਨੇ
ਜੀ।
ਇਹਨਾਂ ਦੀ ਸਾਰੀ ਚਾਲ ਉਹ ਆ
ਜੀ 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 ਜੀ
ਕਹੇ ਬੰਦੇ ਵੀ ਆਪਾਂ ਸਾਂਝਾ ਕਿਸਾਨ ਅੰਦੋਲਨ ਨੂੰ ਉਲੀਕੀਏ
ਜੀ।
ਇਹਨਾਂ ਦੀ ਹਾਲਤ ਇਹ ਹੈ, ਜਿਹੜੇ ਬੰਦੇ ਸਾਉਣ ਦੇ ਮਹੀਨੇ ਅੰਨੇ ਹੋ ਜਾਂਦੇ ਨੇ ਨਾ, ਇਹਨਾਂ ਨੂੰ ਹਰਾ ਹਰਾ ਦਿੰਦਾ
ਜੀ, ਜੀ।
ਇਹਨਾਂ ਨੂੰ ਕਿਸਾਨ ਦਿੱਲੀ ਦੇ ਅੰਦੋਲਨ ਵੇਲੇ ਵੀ ਹਰਾ ਹਰਾ ਦਿੰਦਾ ਸੀ, ਸੰਗਤਾਂ ਕੀ ਚਾਹੁੰਦੀਆਂ ਨੇ, ਆਹ ਕੀ ਚਾਹੁੰਦੀਆਂ ਨੇ। ਇਸੇ ਕਰਕੇ ਸੀ ਨਾ ਤੇ Pandher ਤੇ ਫੂਲ ਆ ਲਾਲ ਕਿਲੇ ਨੂੰ ਤੁਰ ਪਏ ਸੀ ਲੰਘ ਕੇ
ਜੀ।
ਉਹ ਮਤਲਬ ਸੀ ਕਿਸਾਨ ਅੰਦੋਲਨ ਨੂੰ ਅਗਵਾ ਕਰਨਾ
ਜੀ।
ਹੁਣ ਇਹਨਾਂ ਦੀ ਨੀਤੀ ਬਦਲਵੇਂ ਰੂਪ ਚ ਆ ਗਈ ਸਾਹਮਣੇ। ਬਦਲਵੇਂ ਰੂਪ ਚ ਕਿਵੇਂ ਆ ਗਈ? ਹੁਣ ਅਸੀਂ ਕਿਸਾਨ ਜਥੇਬੰਦੀਆਂ ਤੇ ਉਹਨਾਂ ਦੇ ਕਾਡਰ ਨੂੰ ਅਗਵਾ ਕਰਨਾ
ਜੀ ਜੀ ਜੀ।
ਇਸੇ ਕਰਕੇ ਦੇਖੋ ਬਹੁਤ ਸਿਆਣਪ ਵਾਲੀ ਗੱਲ ਕੀਤੀ ਮਤਲਬ ਸੰਯੁਕਤ ਕਿਸਾਨ ਮੋਰਚੇ ਨੇ ਵੀ ਆਪਾਂ ਆਓ ਮਿਲੀਏ, ਕੋਈ ਸਾਂਝਾ ਸੰਘਰਸ਼ ਕਰੀਏ ਇਹ ਕੋਟੜਾ ਕਹਿੰਦਾ ਉਹ ਜਿੱਥੇ ਸਾਡੀਆਂ ਟਰਾਲੀਆਂ ਖੜੀਆਂ ਨੇ ਆਪਣੇ 10 ਟਰਾਲੀਆਂ ਉੱਥੇ ਖੜਾ ਲੈਣ
ਜੀ। ਜੀ।
ਦਿੱਲੀ ਦੇ ਕਿਸਾਨ ਅੰਦੋਲਨ ਨੂੰ ਲੀਹੋਂ ਲਾਹੁਣ ਦਾ ਜਿਹੜਾ ਪੈਂਤੜਾ ਸੀ ਉਹ ਨਵੇਂ ਰੂਪ ਚ ਆ ਰਿਹਾ, ਉਹਦਾ ਮੰਤਵ ਉਹੀ ਆ, ਫਰਕ ਕੋਈ ਨਹੀਂ
ਜੀ,
ਫਰਕ ਨਹੀਂ ਕੋਈ। ਹੁਣ ਇਹ ਸਾਰੀਆਂ ਕਿਸਾਨ ਜਥੇਬੰਦੀਆਂ ਨੂੰ ਜ਼ੀਰੋ ਕਰਨ ਲਈ, ਉਹਨਾਂ ਦੇ ਕਾਡਰ ਨੂੰ ਆਪਣੇ ਨਾਲ ਜੋੜਨ ਲਈ
ਜੀ,
ਇਹ ਇਹਨਾਂ ਦੀ ਸਾਰੀ ਚਾਲ ਇਹ ਆ
ਜੀ।
ਉਗਰਾਹਾਂ ਹੋਰੀ ਨੇ, ਚਲੋ ਉਗਰਾਹਾਂ ਹੋਰੀ ਤਾਂ ਪਹਿਲਾਂ ਵੀ ਦੋਗਲੇ ਸੀ ਨਾ, ਉਹ ਉਹਦੇ ਨਾਲ ਵੀ ਸੀ, ਉਹ Pandher ਨਾਲ ਵੀ ਸੀ। ਉਹਨਾਂ ਦਾ ਮੰਤਵ ਪਤਾ ਕੀ ਆ? ਮਤਲਬ ਤੁਸੀਂ ਸ਼ਿਕਾਰ ਨਾਲ ਵੀ ਰਹੋ, ਸ਼ਿਕਾਰੀ ਨਾਲ ਵੀ ਰਹੋ, ਤੇ ਐਂ ਲੱਗੇ ਵੀ ਅਸੀਂ ਸਭ ਤੋਂ ਵੱਧ ਸਿਆਣੇ ਤੇ ਵੱਡੇ ਆ। ਜਿਹੜਾ ਉਹਨਾਂ ਤਾਲਮੇਲ ਮਾ ਸੰਘਰਸ਼ ਜੇ ਵੋ ਇਮਕਾ ਤਿਮਕਾ ਕੀਤਾ, ਉਹ ਚ ਸੰਯੁਕਤ ਕਿਸਾਨ ਮੋਰਚਾ ਫਸਿਆ ਹੋਇਆ
ਜੀ।
ਸੋ ਇਸ ਕਰਕੇ ਜਿਹੜੀ ਪ੍ਰੈਸ ਕਾਨਫਰੰਸ ਕੋਟੜੇ ਨੇ ਕੀ ਬਣੂ ਜੀ? ਦੇਖੋ ਜੀ, ਮੈਂ ਤੁਹਾਡੇ ਕੋਲੇ ਐਲਾਨ ਕਰਦਾ, ਮੈਂ ਗਲਤ ਹੋ ਸਕਦਾ, ਮੇਰਾ ਜਾਇਜ਼ਾ ਇਹਨਾਂ ਨੇ ਅੰਦੋਲਨ ਵੀ ਗਲਤ ਜਾਇਜ਼ੇ ਤੇ ਧਾਰ ਕੀਤਾ ਜੋ ਇਹਨਾਂ ਨੂੰ ਸਪੋਰਟ ਮਿਲ ਰਹੀ ਆ ਉਹਦੇ ਲਈ ਵੀ ਇਹ ਗਲਤ ਜਾਇਜ਼ਾ ਲੈ ਰਹੇ ਆ
ਜੀ। ਜੀ। ਜੀ।
ਉਹ ਜਿਹੜਾ ਕਲਿੱਤਰੀ ਆ ਨਾ ਆਪਣਾ ਸੁਰਜੀਤ ਫੂਲ, ਉਹ ਕਹਿੰਦਾ ਜੀ ਗੱਲੇ ਸਾਬਤ ਹੋ ਗਈ, ਸਾਰਾ ਪੰਜਾਬ ਸਾਡੇ ਨਾਲ ਆ, ਸਾਰਾ ਮੁਲਕ ਸਾਡੇ ਨਾਲ ਆ
ਜੀ।
ਕਿਸਾਨ ਮੋਰਚੇ ਵਾਲੇ ਵੀ ਇਹੀ ਕਹਿੰਦਾ ਸੀ ਉਹ
ਜੀ। ਜੀ
ਬਾਈ ਜੀ, ਲੋਕਾਂ ਦੀ ਹਮਦਰਦੀ ਇਸ ਗੱਲ ਕਰਕੇ ਆ ਵੀ ਡੱਲੇਵਾਲ ਸਾਹਿਬ ਦੀ ਜਾਨ ਬਚਣੀ ਚਾਹੀਦੀ ਆ।
ਬਿਲਕੁਲ।
ਪਰ ਮਰਨ ਵਰਤ ਨੂੰ ਅਕਾਲ ਤਖਤ ਨੇ ਰੱਦ ਕੀਤਾ, ਦੂਜੀਆਂ ਕਿਸਾਨ ਯੂਨੀਅਨ ਨੇ ਰੱਦ ਕੀਤਾ
ਜੀ।
ਸੋ ਇਸ ਕਰਕੇ ਜਿਹੜਾ ਹੁਣ ਇਹਨਾਂ ਦਾ ਪੈਂਤੜਾ ਨਾ, ਹੁਣ ਮੀਟਰ ਦਾ ਸੇਮ ਨਹੀਂ ਰਿਹਾ, ਹੁਣ ਆ ਨਹੀਂ ਰਿਹਾ, ਹੁਣ ਆ ਜਾਓ। ਕਿਉਂ ਆ ਜਾਓ ਜੀ? ਤੁਸੀਂ ਮਰਨ ਵਰਤ ਕਿਸੇ ਨਾਲ ਸਲਾਹ, ਇਹ ਤਾਂ Pandher ਵੀ ਕਹਿੰਦਾ ਮੇਰੇ ਨਾਲ ਸਲਾਹ ਕਰਕੇ ਵੀ ਨਹੀਂ ਰੱਖਿਆ, ਉਹ ਆ ਨਹੀਂ ਰਿਹਾ
ਜੀ।
ਹੁਣ ਬਾਈ ਜੀ, ਜਿਵੇਂ ਇਹ ਕਹਿੰਦੇ ਸੰਗਤ ਦੀ ਭਾਵਨਾਵਾਂ, ਲੋਕਾਂ ਦੀ ਭਾਵਨਾਵਾਂ, ਹੁਣ ਲੋਕਾਂ ਦਾ ਦੇਖੋ ਜਜ਼ਬਾਤ ਆ ਵੀ ਡੱਲੇਵਾਲ ਸਾਹਿਬ ਜਿਉਂਦੇ ਰਹਿਣੇ ਚਾਹੀਦੇ ਆ
ਜੀ।
ਪਰ ਇਹਨਾਂ ਦਾ ਸਾਰਿਆਂ ਦਾ ਮੰਤਵ ਇਹ ਆ ਵੀ ਡੱਲੇਵਾਲ ਸਾਹਿਬ ਦੇ ਜਿਉਂਦੇ ਰਹਿਣ ਖਾਤਰ ਜਿਹੜੀ ਭਾਵਨਾ ਉਹਨੂੰ ਅਸੀਂ ਦੂਜੀਆਂ ਕਿਸਾਨ ਜਥੇਬੰਦੀਆਂ ਨੂੰ ਮਾਰਨ ਖਾਤਰ, ਉਹਨਾਂ ਦੇ ਕਾਡਰ ਨੂੰ ਆਪਦੇ ਨਾਲ ਜੋੜਨ ਖਾਤਰ ਵਰਤੀਏ
ਜੀ, ਜੀ, ਜੀ।
ਇਸੇ ਕਰਕੇ ਕੋਟੜੇ ਨੇ ਕਿਹਾ ਨਾ ਵੀ ਅਸੀਂ ਲੀਡਰਾਂ ਨੂੰ ਕਹਿੰਦੇ ਆ, ਲੀਡਰ ਨੂੰ ਹੁਣ ਕੋਈ ਨਹੀਂ ਪੁੱਛਦਾ ਜੀ, ਸਾਰਾ ਪੰਜਾਬ ਸਾਡੇ ਨਾਲ ਆ, ਸਾਰਾ ਮੁਲਕ ਸਾਡੇ ਨਾਲ ਆ। ਤੁਸੀਂ ਸੁਰਜੀਤ ਫੂਲ ਦੀਆਂ ਬੜਕਾਂ ਸੁਣੋ, ਉਹ ਜੀ ਉਹ ਪੰਜਾਬ ਸਾਡੇ ਨਾਲ ਆ ਗਿਆ, ਪੰਜਾਬ ਬੰਦ ਹੋ ਗਿਆ। ਬਾਈ ਜੀ, ਮੈਂ ਤੁਹਾਡੇ ਚੈਨਲ ਤੇ ਕਹਿਣਾ, ਦੇਖੋ ਮੈਂ ਗਲਤ ਹੋ ਸਕਦਾ
ਜੀ।
ਡੱਲੇਵਾਲ ਸਾਹਿਬ ਮਰ ਜਾਣਗੇ ਕੋਈ ਇਹਨੂੰ ਸ਼ਹਾਦਤ ਕਹੂ, ਕੋਈ ਖੁਦਕੁਸ਼ੀ ਕਹੂ ਇਹਨਾਂ ਦੇ ਭੋਗ ਤੋਂ ਵੱਧ ਇਕੱਠ, ਦੀਪ ਸਿੱਧੂ ਦੇ ਭੋਗ ਤੋਂ ਇਕੱਠ ਨਹੀਂ ਹੋਇਆ ਇਹਨਾਂ ਦੇ ਭੋਗ ਤੇ ਇਕੱਠ ਹੋਊ ਕਾਕਾ ਕੋਟੜਾ ਪ੍ਰਧਾਨ ਬਣ ਜੂ, ਜਿਵੇਂ ਅੰਮ੍ਰਿਤਪਾਲ ਬਣ ਗਿਆ ਇਹ ਚੋਂ ਨਿਕਲਣਾ ਕੀ ਆ?
ਜੀ। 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 ਜੀ।
ਸੋ ਇਹ ਸਾਰੀ ਬਲੈਕਮੇਲਿੰਗ ਦੀ ਸਿਆਸਤ ਆ ਤੇ ਸਾਰੀਆਂ ਕਿਸਾਨ ਯੂਨੀਅਨ ਨੂੰ ਉਹਨਾਂ ਨੂੰ ਜਿਵੇਂ ਅੰਦੋਲਨ ਨੂੰ ਖਤਮ ਕਰਨ ਦੀ ਸਾਜ਼ਿਸ਼ ਸੀ ਨਾ, ਇਹ ਉਹੀ ਸਾਜ਼ਿਸ਼ ਆ ਵੀ ਸਾਰੀਆਂ ਕਿਸਾਨ।
ਜੀ।
ਕੀ ਕਹਿੰਦਾ ਕਾਕਾ ਕੋਟੜਾ?
ਹੂੰ।
ਕਹਿੰਦਾ ਸਾਡਾ ਮੋਰਚੇ ਦੀ ਕਰੋ ਹਮਾਇਤ, 10 ਟਰਾਲੀਆਂ ਤੁਸੀਂ ਲਾ ਲਓ। ਅੱਜ ਉਹ ਕਹਿੰਦਾ ਆਪਦੇ ਕਾਡਰ ਨੂੰ ਕਹੋ ਉਹ ਟਰਾਲੀਆਂ ਭਰ ਕੇ ਸਾਡੇ ਕੋਲ ਆਉਣ।
ਜੀ।
ਇਹਨਾਂ ਨੂੰ ਇਹ ਨਹੀਂ ਪਤਾ ਵੀ ਤੁਹਾਡੇ ਨਾਲ ਇੱਕ ਵੀ ਬੰਦਾ ਸਹਿਮਤ ਨਹੀਂ,
ਜੀ।
ਤੁਹਾਡੀ ਸਮਝ ਨਾਲ ਕੋਈ ਸਹਿਮਤ ਨਹੀਂ, ਤੁਹਾਡੇ ਘੋਲ ਰੂਪ ਨਾਲ ਕੋਈ ਸਹਿਮਤ ਨਹੀਂ। ਇਹ ਤਾਂ ਇੱਕ ਜਜ਼ਬਾਤੀ ਮਾਹੌਲ ਆ ਵੀ ਯਾਰ ਡੱਲੇਵਾਲ ਸਾਹਿਬ ਮਰਨੇ ਨਹੀਂ ਚਾਹੀਦੇ।
ਜੀ। ਜੀ। ਜੀ।
Khanauri ਮੋਰਚੇ ਵਾਲੇ ਵੀ ਚਾਹੁੰਦੇ ਨੇ ਵੀ ਉਹ ਮਰ ਜੇ, ਪੰਜਾਬ ਸਰਕਾਰ ਵੀ ਚਾਹੁੰਦੀ ਹੈ ਉਹ ਮਰ ਜੇ, ਮੋਦੀ ਸਰਕਾਰ ਵੀ ਚਾਹੁੰਦੀ ਹੈ ਇਹ ਮਰ ਜੇ।
ਜੀ। ਜੀ।
ਉਦੋਂ ਬਾਅਦ ਸਭ ਨੇ ਆਪੋ ਆਪ ਦੀਆਂ ਸਿਆਸਤ ਦੀਆਂ ਗੋਟੀਆਂ ਖੇਡਣੀਆਂ ਨੇ।
ਜੀ।
ਇਹ ਠੀਕ ਆ, ਦੇਖੋ ਜਜ਼ਬਾਤ ਹੁੰਦੇ ਇੱਕ। ਜਦੋਂ ਦੀਪ ਸਿੱਧੂ ਨੇ ਅਜਮੇਰ ਨੇ ਉਹ ਸਿਰਜਿਆ ਵਰਤਾਂਤ, ਉਹ ਚ ਲੱਖੇ ਸਿਧਾਣੇ ਹੋਰੀ ਵੀ ਸਾਂਝੇ ਮੋਰਚੇ ਚ ਹੁੰਦੇ ਹੋਏ ਆਪਣਾ ਆਹ ਖੌਰੂ ਪਵਨ ਸਰਾ ਜਿਹੜਾ ਸੁਰਜੀਤ ਫੂਲ ਵੀ, ਕਲਿੱਤਰੀ ਜਿਹੜਾ ਹੋਆ Pandher ਵੀ ਉਹਨਾਂ ਨਾਲ ਜੁੜ ਗਏ।
ਬਿਲਕੁਲ। ਜੀ।
ਹੁਣ ਵੀ ਸੰਯੁਕਤ ਕਿਸਾਨ ਮੋਰਚੇ ਚੋਂ ਕੁਝ ਬੰਦੇ ਉਹਨਾਂ ਨਾਲ ਜੁੜ ਸਕਦੇ ਨੇ, ਉਹਨਾਂ ਨਾਲ ਹਾਮੀ ਭਰ ਸਕਦੇ ਨੇ, ਪਰ ਇਹਦਾ ਭਵਿੱਖ ਕੋਈ ਨਹੀਂ ਬਾਈ ਜੀ।
ਜੀ। ਜੀ। ਜੀ।
ਜਿਹੜਾ ਇਹਨਾਂ ਨੂੰ ਇਹ ਲੱਗਦਾ ਪੰਜਾਬ 'ਚ ਪਤਾ ਨਹੀਂ ਕੀ ਤੂਫਾਨ ਆਜੂ, ਮੈਂ ਤੁਹਾਡੇ ਚੈਨਲ ਤੇ ਕਹਿਣਾ ਭੋਗ ਤੇ ਇਕੱਠ ਹੋਊ ਜਿਵੇਂ ਦੀਪ ਸਿੱਧੂ ਦੇ ਹੋਇਆ, ਕਾਕਾ ਕੋਟੜਾ ਪ੍ਰਧਾਨ ਬਣ ਜੂ ਜਿਵੇਂ ਅੰਮ੍ਰਿਤਪਾਲ ਬਣਿਆ, ਇਹਦਾ ਕੋਈ ਨਤੀਜਾ ਨਹੀਂ ਨਿਕਲਣਾ ਜੀ।
ਹੂੰ। ਜੀ। ਅੱਛਾ, ਇੱਕ ਗੱਲ ਇਹ ਹੈ ਜੀ, ਮਤਲਬ ਜੇਕਰ ਹੁਣ 15 ਤਰੀਕ ਦੀ ਮੀਟਿੰਗ ਦੇ ਵਿੱਚ ਨਹੀਂ ਜਾਂਦੇ ਜਿਹੜਾ ਐਸਕੇਐਮ ਨਾਨ ਪੋਲੀਟੀਕਲ ਆ ਕਾਕਾ ਕੋਟੜਾ, ਤਾਂ ਕੀ ਲੱਗਦਾ ਲੋਕਾਂ ਤੇ ਕੀ ਪ੍ਰਭਾਵ ਜਾਵੇਗਾ? ਜਿਹੜੀਆਂ ਏਕਤਾ ਦੀਆਂ ਗੱਲਾਂ ਲਗਾਤਾਰ ਲੋਕਾਂ ਦਾ ਵੀ ਇੱਕ ਦਬਾਅ ਸੀ ਕਿ ਸਾਰੇ ਇੱਕ ਹੋਵੋ, ਇੱਕ ਮੰਚ ਤੇ ਲੜੋ, ਤਾਂ ਕੀ ਲੱਗਦਾ ਫਿਰ ਇਹ ਲੋਕਾਂ ਦੇ ਵਿੱਚ ਗਲਤ ਮੈਸੇਜ ਜਾਵੇਗਾ?
ਨਹੀਂ, ਲੋਕਾਂ ਦੀ ਏਕਤਾ ਡੱਲੇਵਾਲ ਤਾਂ ਚਾਹੁੰਦਾ ਨਹੀਂ ਕਦੇ, ਨਾ Pandher ਚਾਹੁੰਦਾ, ਨਾ ਕਾਕਾ ਕੋਟੜਾ ਚਾਹੁੰਦਾ।
ਜੀ।
ਉਹ ਤਾਂ ਘੜੀਸਾ ਪਾਉਂਦੇ ਨੇ ਭੱਜ ਕੇ ਮੂਹਰੇ ਮਿਨਿਸਟਰ ਬਣਨ ਖਾਤਰ ਤੇ ਸਾਡੇ ਨਾਲ ਪਿੱਛੇ ਆਓ ਸਾਰੇ।
ਹੂੰ। ਜੀ।
ਕੀ ਏਕਤਾ ਹੋ ਜੀ, ਮੈਨੂੰ ਇਹ ਦੱਸੋ।
ਬਿਲਕੁਲ।
ਦੇਖੋ ਤੁਸੀਂ ਐਂਕਰ ਹੋ, ਤੁਸੀਂ ਸਵਾਲ ਕਰ ਸਕਦੇ ਹੋ।
ਜੀ। ਜੀ।
ਮੇਰਾ ਜਾਇਜ਼ਾ ਇਹ ਹੈ ਬਾਈ ਜੀ, ਕੱਖ ਨਹੀਂ ਹੋਣਾ। ਜਿਹੜਾ ਨੂੰ ਇਹ ਹੈ ਨਾ ਵੀ ਡੱਲੇਵਾਲ ਮਰ ਗਿਆ ਪਤਾ ਨਹੀਂ ਕੀ ਤੂਫਾਨ ਉੱਠ ਖੜੂ, ਕੋਈ ਤੂਫਾਨ ਨਹੀਂ ਉੱਠਣਾ, ਨਾ ਕਦੇ ਉਦੋਂ ਆਪਣੇ ਪਹਿਲਾਂ ਉੱਠਿਆ ਨਾ ਹੁਣ ਉੱਠੇ, ਕਿਉਂਕਿ ਇਹ ਸੰਘਰਸ਼ ਦਾ ਰੂਪ ਏ ਸਿੱਖ ਫਲਸਫੇ ਦਾ ਵਿਰੋਧੀ ਆ,
ਹੂੰ। ਜੀ।
ਜਿਹਨੂੰ ਸਾਰੀਆਂ ਕਿਸਾਨ ਜਥੇਬੰਦੀਆਂ ਨੇ ਰੱਦ ਕੀਤਾ, ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਰੱਦ ਕੀਤਾ।
ਇਹ ਤਾਂ ਬਲੈਕਮੇਲਿੰਗ ਕਰ ਰਹੇ ਨੇ ਨਾ ਜੀ।
ਇਹ ਬਲੈਕਮੇਲਿੰਗ ਹੋ ਕਿਹਨੂੰ ਰਹੀ ਹੈ? ਮਤਲਬ ਸਰਕਾਰ ਨੂੰ ਬਲੈਕਮੇਲਿੰਗ ਹੋ ਰਹੀ ਹੈ ਜਾਂ ਐਸਕੇਐਮ ਨੂੰ ਬਲੈਕਮੇਲਿੰਗ ਹੋ ਰਹੀ ਹੈ?
ਐਸਕੇਐਮ ਨੂੰ। ਸਰਕਾਰ ਤੇ ਕੋਈ ਅਸਰ ਨਹੀਂ ਇਹਦਾ।
ਜੀ।
ਕੋਈ ਅਸਰ ਨਹੀਂ ਸਰਕਾਰ ਤੇ ਇਸ ਬਲੈਕਮੇਲਿੰਗ ਦਾ, ਕੋਈ ਪ੍ਰਭਾਵ ਨਹੀਂ। ਤੁਸੀਂ ਦੇਖ ਲਓ, ਦੇਖੋ ਸੰਯੁਕਤ ਕਿਸਾਨ ਮੋਰਚੇ ਨੇ ਨਾ ਇੱਕ ਵੱਡਾ ਦਿਲ ਦਿਖਾਇਆ
ਜੀ।
ਉਹਦੇ ਵਿੱਚ ਨਾ ਜਿਹੜਾ ਉਗਰਾਹਾਂ ਨਾ ਉਹ ਵੀ ਬੜਾ ਕਲਿੱਤਰੀ ਹੈ।
ਜੀ,
ਮੈਂ ਤੁਹਾਨੂੰ ਤਾਲਮੇਲ ਮਾ ਸੰਘਰਸ਼
ਜੀ,
ਮੁੱਦੇ ਤੇ ਸਹਿਮਤੀ ਨਹੀਂ, ਘੋਲ ਦੇ ਰੂਪ ਤੇ ਸਮੇਤ ਸਹਿਮਤੀ ਨਹੀਂ, ਤਾਲਮੇਲ ਮਾ। ਮਤਲਬ ਇਹ ਤਾਂ ਉਹ ਉਗਰਾਹਾਂ ਕਿਹੜਾ ਬੰਦਾ ਜਿਹੜਾ ਜਦੋਂ ਦਿੱਲੀ ਦੇ ਲਾਲ ਕਿਲੇ ਤੇ ਇਹਨਾਂ ਨੇ ਝੰਡਾ ਲਹਿਰਾਇਆ ਆਪਣੇ Pandher ਨੇ ਫੂਲ ਵੀ ਉਧਰ ਚਲਿਆ ਗਿਆ ਸੀ, ਇਹਨੂੰ ਸਸਪੈਂਡ ਕੀਤਾ ਸੀ ਇਹਦਾ ਪਤਾ ਕੀ ਆ, ਇਹ ਤਾਂ ਸ਼ਿਕਾਰ ਨਾਲ ਵੀ ਹੈ ਤੇ ਸ਼ਿਕਾਰੀ ਨਾਲ ਵੀ ਆ
ਜੀ, ਜੀ। ਉਗਰਾਹਾਂ।
ਉਗਰਾਹਾਂ, ਇਹ ਉਹਨਾਂ ਨਾਲ ਹੋ ਗਿਆ ਉਦੋਂ
ਠੀਕ ਹੈ, ਜੀ।
ਉਗਰਾਹਾਂ ਦੀ ਸਿਆਸਤ ਬੜੀ ਖਤਰਨਾਕ ਸਿਆਸਤ ਆ
ਜੀ।
ਤੇ ਇਸ ਕਰਕੇ ਇਹ ਤਾਂ ਸ਼ਿਕਾਰ ਨਾਲ ਵੀ ਆ ਤੇ ਸ਼ਿਕਾਰੀ ਨਾਲ ਵੀ ਆ।
ਠੀਕ ਹੈ। ਇਹ ਐਸਕੇ ਮਤਲਬ ਤੁਹਾਡੇ ਕਹਿਣ ਦਾ ਮਤਲਬ ਵੀ ਉਗਰਾਹਾਂ ਵੀ ਕਦੇ ਐਸਕੇਐਮ ਨਾਲ, ਕਦੇ ਐਸਕੇਐਮ ਨਾਨ ਪੋਲੀਟੀਕਲ, ਉਹਨਾਂ ਨੂੰ ਕਹਿੰਦੇ ਤਾਲਮੇਲ ਮਾ ਸੰਘਰਸ਼ ਹੈ, ਇੱਧਰ ਵੀ ਹੋ ਜਾਂਦਾ।
ਮੈਂ ਕਹਿੰਦਾ ਤੁਹਾਨੂੰ, ਮੈਂ ਇਹੀ ਕਹਿੰਦਾ ਵੀ ਇਹਦੀ ਚਾਲਾਂ ਨਾ ਬੜੀਆਂ ਖਤਰਨਾਕ ਚਾਲਾਂ ਨੇ
ਜੀ।
ਇਹ ਕਿਸਾਨ ਮੋਰਚੇ ਨਾਲ ਵੀ ਆ ਇਹ ਕਿਸਾਨ ਮੋਰਚੇ ਦੇ ਵਿਰੋਧੀਆਂ ਨਾਲ ਵੀ ਆ।
ਜੀ, ਜੀ।
ਦੱਸੋ ਫਿਰ ਇਹਦਾ ਕੀ ਮਤਲਬ ਆ?
ਬਿਲਕੁਲ ਬਿਲਕੁਲ ਬਿਲਕੁਲ।
ਸੋ ਕਿਸਾਨ ਅੰਦੋਲਨ ਆ ਜਿਹੜਾ ਪੰਜਾਬ ਦਾ ਬੁਨਿਆਦੀ ਤੌਰ ਤੇ ਆਰਥਿਕ ਅੰਦੋਲਨ ਆ, ਜਿਹਦਾ ਸਭ ਤੋਂ ਨੁਮਾਇੰਦਾ ਉਗਰਾਹਾਂ ਇਹ ਕਦੇ ਨਹੀਂ ਕਹਿਣਗੇ ਵਾਹਗਾ ਬਾਰਡਰ ਖੋਲੋ, ਇਹ ਕਦੇ ਨਹੀਂ ਕਹਿਣਗੇ ਖੇਤੀ ਬਾਰਡਰ ਬਦਲੋ ਇਹ ਕਹਿਣਗੇ ਜੋ ਮਰਜ਼ੀ ਕਰੋ ਯਾਰ, ਸਾਨੂੰ ਪੈਸੇ ਦਿਓ
ਜੀ। ਜੀ, ਜੀ। ਜੀ।
ਤੁਸੀਂ ਸਾਨੂੰ 5000 ਰੁਪਇਆ ਦਿਓ, ਅਸੀਂ ਪਰਾਲੀ ਨਹੀਂ ਸਾੜਾਂਗੇ
ਜੀ।
ਸੋ ਇਸ ਕਰਕੇ ਜਿਹੜੀ ਉਗਰਾਹਾਂ ਦੀ ਸਿਆਸਤ ਹੈ ਬੜੀ ਖਤਰਨਾਕ ਸਿਆਸਤ ਆ, ਦੇਖਣ ਨੂੰ ਇਹ ਲੱਗਦੀ ਬੜੀ ਆ। ਇਹ ਤਾਂ ਆਪਾਂ ਕਹਿੰਦੇ ਨਾਨ ਪੋਲੀਟੀਕਲ
ਜੀ,
ਇਹ ਸਭ ਨਾਨ ਪੋਲੀਟੀਕਲ ਕੋਈ ਨਹੀਂ ਹੁੰਦਾ ਉਗਰਾਹਾਂ ਨੇ ਪਹਿਲੇ ਘੋਲ ਦੌਰਾਨ ਕੀ ਰੋਲ ਅਦਾ ਕੀਤਾ ਜੀ?
ਜੀ।
ਇਹ ਸ਼ਿਕਾਰ ਨਾਲ ਵੀ ਸੀ, ਸ਼ਿਕਾਰੀ ਨਾਲ ਵੀ ਸੀ, ਹੁਣ ਵੀ ਇਹਦਾ ਹੀ ਰੋਲ ਆ
ਜੀ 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 ਜੀ
ਵੀ ਇਹ ਸ਼ੰਭੂ ਮੋਰਚੇ ਨਾਲ ਵੀ ਆ, ਇਹ ਸੰਯੁਕਤ ਕਿਸਾਨ ਮੋਰਚੇ ਨਾਲ ਵੀ ਆ। ਇਹ ਕਹਿੰਦਾ ਮੈਂ ਬਹੁਤ ਵੱਡਾ ਹਾਂ ਜੀ, ਮੈਂ ਸਾਰਿਆਂ ਦੀ ਏਕਤਾ ਕਰਨਾ ਚਾਹੁੰਦਾ, ਲਕੀਰ ਤਾਂ ਕੱਢਦਾ ਨਹੀਂ
ਜੀ।
ਮਤਲਬ ਇਹ ਕੋਈ ਲਕੀਰ ਕੱਢ ਕੇ ਲੜਾਈ ਨਹੀਂ ਲੜਦਾ ਦੇਖੋ ਇਹਦੀ ਜਥੇਬੰਦੀ ਮਜ਼ਬੂਤ ਆ, ਇਹ 'ਚ ਕੋਈ ਰੌਲਾ ਨਹੀਂ, ਵੱਡੀ ਕਿਸਾਨ ਜਥੇਬੰਦੀ ਆ ਤੇ ਇਸ ਕਰਕੇ ਇਹ ਵੀ।
ਜੀ।
ਕਿਤੇ ਨਾ ਕਿਤੇ ਹਿੱਸੇਦਾਰ।
ਜੀ ਜੀ ਜੀ।
ਦੇਖੋ, ਉਦੋਂ ਦੀਪ ਸਿੱਧੂ ਤੇ ਅਜਮੇਰ ਨੇ ਜਿਹੜਾ ਵਰਤਾਵ ਸਿਰਜਿਆ, ਉਦੋਂ ਕਿਸਾਨ ਅੰਦੋਲਨ ਦੇ ਵਿੱਚੋਂ ਵੀ ਕਈ ਬੰਦੇ ਭਟਕ ਕੇ ਦੁਬਿਧਾ ਚ ਪੈ ਗਏ
ਜੀ, ਜੀ।
ਹੁਣ ਵੀ ਉਹੀ ਹਾਲ ਆ। ਹੁਣ ਜਿਹੜੀ ਇਸ ਅੰਦੋਲਨ ਤੋਂ ਬਾਹਰ ਨੇ,
ਹੂੰ ਜੀ
ਉਹਦੇ ਵਿੱਚੋਂ ਵੀ ਕਈ ਬੰਦੇ ਦੁਬਿਧਾ ਚ ਨੇ। ਹਾਂ ਜੀ, ਅਸੀਂ ਇਹਨਾਂ ਦੇ ਨਾਲ ਵੀ ਹਾਂ ਜੀ, ਹਾਂ ਅਸੀਂ ਇਹਨਾਂ ਨਾਲ ਅੱਡ ਵੀ ਹਾਂ ਜੀ, ਹਾਂ ਅਸੀਂ ਵੱਖਰਾ ਪ੍ਰੋਗਰਾਮ ਵੀ ਕਰਾਂਗੇ। ਹੁਣ ਮੇਰੀ ਗੱਲ ਸੁਣੋ, ਸੁਰਜੀਤ ਫੂਲ ਦਾਅਵੇ ਕੀ ਕਰਦਾ, ਜਾਂ ਇਹਨਾਂ ਨੇ ਦਾਅਵੇ ਕੀ ਕੀਤੇ ਨੇ? ਸਾਰਾ ਪੰਜਾਬ ਸਾਡੇ ਨਾਲ ਆ ਸਾਰਾ ਮੁਲਕ ਸਾਡੇ ਨਾਲ ਆ।
ਜੀ, ਜੀ।
ਕੋਟੜਾ ਕਹਿੰਦਾ ਲੀਡਰਾਂ ਤੋਂ ਕੀ ਲੈਣਾ,
ਲੋਕ ਹੁਣ
ਸਾਰਾ ਕਾਡਰ ਸਾਡੇ ਨਾਲ ਆ।
ਜੀ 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 ਜੀ
ਉਹ ਕਹਿੰਦਾ, ਉਹ ਦੇਖੋ ਮੀਟਿੰਗਾਂ ਦਾ ਕੰਮ ਖਤਮ, ਤੇ ਆਪਦੇ ਕਾਡਰ ਨੂੰ ਕਹੋ ਟਰਾਲੀਆਂ ਭੇਜ ਕੇ ਸਾਡੇ ਮੋਰਚੇ ਚ ਆਉਣ।
ਜੀ।
ਬਾਈ ਜੀ, ਮੈਨੂੰ ਸਮਝ ਨਹੀਂ ਆਉਂਦੀ ਵੀ ਇਹਨਾਂ ਨੂੰ ਟੋਕ ਕਿਉਂ ਨਹੀਂ ਰਿਹਾ ਕੋਈ। ਮਤਲਬ ਸਾਡਾ ਹਾਲ ਇਹ ਹੋ ਗਿਆ ਵੀ ਅਸੀਂ ਤਾਂ ਬਣ ਗਏ ਪੌਣ ਕੁੱਕੜ
ਜੀ,
ਵੀ ਹਵਾ ਦਾ ਰੁੱਖ ਦੇਖੋ ਤੇ ਉੱਧਰ ਗੱਲ ਕਰੋ।
ਜੀ।
ਸੋ ਇਸ ਕਰਕੇ ਬੜੀ ਗੰਭੀਰ ਹਾਲਤ ਆ। ਪਰ ਇਹ ਜਿਹੜਾ ਵੀ ਹੁਣ ਇਹ ਭੁਲੇਖਾ ਨਾ, ਹੁਣ ਤਾਂ ਮੰਗਾਂ ਦਾ ਤਾਂ ਕੋਈ ਮਤਲਬ ਹੀ ਨਹੀਂ ਰਿਹਾ ਕਿਤੇ।
ਜੀ।
ਕਿੱਥੇ ਮੰਗਾਂ ਸਾਹਮਣੇ ਨੇ? ਹੁਣ ਤਾਂ ਇਹ ਰਾਜੇਵਾਲ ਦੀ ਜਾਨ ਬਚਾਓ, ਤੇ ਰਾਜੇਵਾਲ ਨੂੰ ਮਾਰਨ ਖਾਤਰ ਉਹਦੀ ਯੂਨੀਅਨ ਸਭ ਤੋਂ ਵੱਧ ਸਰਗਰਮ ਆ।
ਹੂੰ ਡੱਲੇਵਾਲ ਸਾਹਿਬ ਦੀ, ਡੱਲੇਵਾਲ ਸਾਹਿਬ ਦੀ, ਡੱਲੇਵਾਲ ਸਾਹਿਬ ਦੀ।
ਹਾਂ, ਵੀ ਇਹ ਮਰਨਾ ਚਾਹੀਦਾ, ਬਚਣਾ ਨਹੀਂ ਚਾਹੀਦਾ।
ਠੀਕ ਹੈ,
ਜਿਹੜੇ ਨੂੰ ਬਚਾਉਣਾ ਚਾਹੁੰਦੇ ਆ ਉਹ ਸਾਡੀ ਲੱਤ ਹੇਠਾਂ ਦੀ ਆ ਕੇ ਲੰਘਣ ਇੱਥੇ।
ਠੀਕ ਹੈ ਜੀ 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 ਜੀ।
ਸੋ ਇਸ ਕਰਕੇ ਗੱਲਾਂ ਨੇ ਸੋਚਣ ਵਿਚਾਰਨ ਦੀਆਂ ਗੱਲਾਂ ਨੇ ਬਾਈ ਜੀ।
ਜੀ ਜੀ ਜੀ। ਬੜਾ ਧੰਨਵਾਦ ਜੀ, ਤੁਸੀਂ ਸਮਾਂ ਦਿੱਤਾ ਜੀ।
ਹਾਂ, ਮੇਰੇ ਤਾਂ ਜੁੱਤੀ ਪੈਣਗੀਆਂ ਮੇਰੇ ਤੋਂ ਸਮਾਂ ਲੈ ਕੇ।
ਚਲੋ ਧੰਨਵਾਦ ਜੀ, ਤੁਸੀਂ ਵਿਚਾਰ ਰੱਖੇ ਆਪਦੇ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਮਾਂ ਦਿੱਤਾ।
ਸ਼ੁਕਰੀਆ ਜੀ।